ਬੀਤੇ ਛੇ ਜੂਨ ਦੀ ਰਾਤ ਨੂੰ ਇੱਕ ਪ੍ਰਵਾਸੀ ਮਜ਼ਦੂਰ ਦੇ ਘਰ ਵਿੱਚ ਵੜ ਕੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਪਰਿਵਾਰ ਦੀ ਕੀਤੀ ਕੁੱਟਮਾਰ,ਨਗਦੀ ਸਵਾ ਲੱਖ, ਇੱਕ ਮੋਬਾਈਲ ਤੇ ਮੋਟਰਸਾਈਕਲ ਲੈ ਕੇ ਹੋਏ ਫਰਾਰ। ਜੀ ਹਾਂ, ਇਹ ਘਟਨਾ ਸ਼ਹਿਰ ਬਰਨਾਲਾ ਦੇ ਸੰਧੂਪੱਤੀ ਸੰਘੇੜਾ ਰੋਡ ਬਰਨਾਲਾ ਦੀ ਹੈ, ਜਿੱਥੇ ਬੀਤੇ ਛੇ ਜੂਨ ਦੀ ਰਾਤ ਤਕਰੀਬਨ ਦਸ ਵਜੇ ਦੇ ਕਰੀਬ ਪਰਿਵਾਰ ਦੇ ਦੱਸਣ ਮੁਤਾਬਕ ਦੋ ਮੋਟਰਸਾਈਕਲਾਂ ਤੇ ਅੱਠ ਅਣਪਛਾਤੇ ਵਿਅਕਤੀ ਆਏ, ਜਿਨ੍ਹਾਂ ਦੇ ਹੱਥਾਂ ਵਿੱਚ ਤੇਜ਼ਧਾਰ ਹਥਿਆਰ ਅਤੇ ਹਾਕੀ ਰਾਡਾਂ ਫੜੀਆਂ ਹੋਈਆਂ ਸਨ। ਉਹਨਾਂ ਦੱਸਿਆ ਕਿ ਕੁਝ ਵਿਅਕਤੀਆਂ ਨੇ ਸਾਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ ਅਤੇ ਕੁਝ ਵਿਅਕਤੀ ਅੰਦਰ ਲਾਕਰ ਵਿੱਚ ਪਏ ਨਕਦੀ ਸਵਾ ਲੱਖ ਰੁਪਏ ਅਤੇ ਮੋਬਾਈਲ, ਮੋਟਰਸਾਈਕਲ ਲੈ ਕੇ ਫਰਾਰ ਹੋ ਗਏ। ਮਾਮਲੇ ਦੀ ਜਾਂਚ ਪੜਤਾਲ ਲਈ ਘਟਨਾ ਵਾਲੀ ਜਗ੍ਹਾ ਤੇ ਪਹੁੰਚੇ ਏਐਸਆਈ ਗੁਰਸਿਮਰਨ ਸਿੰਘ ਅਤੇ ਪਰਿਵਾਰਕ ਮੈਂਬਰ ਕੀ ਕਹਿੰਦੇ ਸਨ, ਤੁਸੀਂ ਤਸਵੀਰਾਂ ਰਾਹੀਂ ਆਪ ਹੀ ਸੁਣ ਲਵੋ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR.
ਹਾਂਜੀ, ਕੀ ਨਾਮ ਹੈ ਜੀ?
ਪੂਜਾ।
ਹਾਂ ਪੂਜਾ ਜੀ, ਜਿਹੜੀ ਰਾਤ ਘਟਨਾ ਵਾਪਰੀ ਹੈ, ਕੀ ਕੀ ਗੱਲਬਾਤ ਹੈ ਸਾਰੀ?
ਉਹ ਗੱਲ ਸਾਢੇ ਨੌ ਵਜੇ ਕੀ ਗੱਲ ਹੋਗੀ।
ਜੀ।
ਫਿਰ ਮੇਰੇ ਜਵਾਕ ਬਾਹਰ ਖੜੇ ਸੀ, ਬੱਚੇ ਮੇਰੇ।
ਜੀ।
ਉਹ ਅੱਠ ਬੰਦੇ ਆਏ।
ਅੱਛਾ ਜੀ।
ਦੋ ਮੋਟਰਸਾਈਕਲਾਂ ਤੇ।
ਹਾਂਜੀ ਹਾਂਜੀ।
ਚਾਰ ਚਾਰ ਬੈਠੇ ਸੀ ਉਹ ਤੇ उन पर रोड ਸੀ लोहे की।
ਜੀ। ਹਾਂਜੀ।
उन्हें गेट ते बजाई है रोड।
ਜੀ।
फिर एक ने मैं ਫੜ ली, मेरा गले मान ਫੜ लिया एक ने।
ਜੀ।
और वो दोनों बच्चों के पीछे ਭੱਜੇ।
ਅੱਛਾ ਜੀ।
दो तीन बच्चे के पीछे कोठे तक ਭੱਜੇ। मेरे बच्चे डर के मारे कोठे ते चले गए।
ਹਾਂਜੀ।
फिर दो दो अंदर ਵੜ गए घर ते।
ਜੀ।
उन्हें तोड़ फोड़ करी है, पैसे भी ਕੱਢ के लेके गए।
ਕਿੰਨੇ ਪੈਸੇ ਲੱਗੇ?
एक लाख बीस हजार रुपये ਸੀ।
ਅੱਛਾ ਜੀ।
एक मोबाइल ਸੀ मेरा।
ਜੀ।
वो मोबाइल लेके चक्के पूरे घर में बेड ते पेटी ते सारा तोड़ फोड़ करी है।
ਜੀ।
तीन मोटरसाइकिल तोड़ गए।
ਹਾਂਜੀ।
पूरे घर के सारा सामान तोड़ के गए।
ਉਹ- ਉਹਨਾਂ ਅੱਠ ਨੌਂ ਜਿਹੜੇ ਵਿਅਕਤੀ ਤੁਸੀਂ ਦੱਸਦੇ ਹੋ ਆਏ, ਉਹਨਾਂ ਵਿੱਚੋਂ ਕਿਸੇ ਨੂੰ ਪਛਾਣਦੇ ਹੋ?
हाँ, मैं पहचानती हूँ, एक को पहचानती हूँ।
ਜੀ।
ਹਾਂ।
ਹੁਣ ਅ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
मैं ये मांगती हूँ, मुझे न्याय दिलवाओ। कल को मेरे बच्चे इनको मार जाते तो मैं क्या करती? मेरे काजे न्याय दिलवाओ, मेरे बच्चों के काजे, मेरे काजे। वो तो मेरा घर वाला घर पे नहीं हैगा ਸੀ, बस मेरे दो बच्चे ਸੀ, मैं ਸੀ बस।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਚੰਦੇਸ਼ ਹੈ ਜੀ।
ਹਾਂ ਚੰਦਰੇਸ਼ ਜੀ, ਜਿਹੜੀ ਰਾਤ ਘਟਨਾ ਵਾਪਰੀ ਹੈ, ਕੌਣ ਸੀਗੇ, ਕੀ ਕੁਝ ਹੋਇਆਗਾ, ਕਿੰਨਾ ਕੁ ਨੁਕਸਾਨ ਹੋਇਆ?
ਮੇਰੇ ਸਾਹਮਣੇ ਉਹ ਬੰਦੇ- ਮੁੰਡੇ ਆਏ ਸੀ, ਮੈਂ ਇੱਥੋਂ ਚਲਾ ਗਿਆ ਸੀ। ਮੈਨੂੰ ਇਹ ਨਹੀਂ ਪਤਾ ਕਿ ਫਿਰ ਕਦੋਂ ਆਏ ਨੇ ਉਹ, ਕ- ਕਦੋਂ ਨਹੀਂ ਆਏ। ਮੈਂ ਮੇਰੇ ਮਗਰੋਂ ਹੀ ਪਿੱਛੇ ਆ ਗਏ, ਨਾਲੇ ਬੱਚੇ ਸਾਰੇ ਮਾਰ ਪੀਟ ਕਰੀਏ, ਨਾਲੇ ਪੈਸੇ ਪੂਸੇ ਚੱਕ ਲੈ ਗਏ। ਤਿੰਨ ਤਿੰਨ ਗਾੜੀਆਂ ਦੀ ਮਾਰ ਤੋੜ ਫਾੜ ਕਰੀ, ਇੱਕ ਗਾੜੀ ਮਚਾ ਵੀ ਦਿੱਤੀ ਹੈ।
ਕੀ ਕਾਰਨ ਹੈ, ਕੀ ਲੜਾਈ ਝਗੜਾ ਕੀ ਸੀਗਾ ਤੁਹਾਡਾ?
ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਸਾਡੇ ਨਾਲ।
ਹਾਂਜੀ।
ਕੁਛ ਨਹੀਂ ਸੀ, ਇੱਥੇ ਤੋਂ ਚੋਰੀਆਂ ਕਰਨੇ ਤੇ ਪੀ ਪਾ ਕੇ ਚਲੇ ਆਏ, ਡੱਕੇ ਹੋਏ ਸੀ।
ਜੀ।
ਹਾਂ।
ਤੇ ਇੱਕ ਵਜੇ ਦੀ ਘਟਨਾ ਗੀ?
ਇਹ ਹੈਗੀ ਹੈ ਤਕਰੀਬਨ ਸਾਢੇ ਨੌ ਕੀ।
ਜੀ। ਕੋਈ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ?
ਕੋਈ ਪ੍ਰਸ਼ਾਸਨ ਨਹੀਂ ਆਇਆ, ਦੱਸਿਆ ਸੀਗਾ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ ਜੀ। ਹੁਣ ਤੱਕ ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ ਕੀਤੀ ਜੀ।
ਜੀ। ਕੋਈ ਸੱਟ ਪੇਟ ਦੱਸਦੇ ਸੀ ਕਿਸੇ ਦੇ ਕੋਈ ਮਾਰ?
ਮੁੰਡੇ ਦਾ ਹੱਥ ਟੁੱਟਿਆ ਪਿਆ ਹੈ ਜੀ।
ਹਾਂਜੀ। ਕਿੱਥੇ ਨੇ ਉਹ ਜੀ?
ਤਿੰਨ ਦੋ ਮੁੰਡੇ ਹੋਰ ਹਸਪਤਾਲ 'ਚ ਭਰਤੀ ਨੇ ਜੀ, ਤਿੰਨ ਤਿੰਨ ਹੀ ਭਰਤੀ ਨੇ।
ਜੀ ਜੀ।
ਹਾਂਜੀ।
ਜੀ ਚੰਦਰ ਜੀ, ਕੀ ਕੀ ਨੁਕਸਾਨ ਹੋਇਆ?
ਦੇਖੋ, ਇੱਕ ਲੱਖ ਵੀਹ ਹਜ਼ਾਰ ਰੁਪਇਆ ਚੱਕ ਕੇ ਲੈ ਗਏ, ਇੱਕ ਮੋਬਾਈਲ ਚੱਕ ਕੇ ਲੈ ਗਏ, ਇੱਕ ਮੋਟਰਸਾਈਕਲ ਚੱਕ ਕੇ ਲੈ ਗਏ, ਤਿੰਨ ਮੋਟਰਸਾਈਕਲ ਤੋੜ ਫੋੜ ਕਰ ਗਏ ਜੀ, ਔਰ ਇੱਕ ਮੁੰਡੇ ਦਾ ਹੱਥ ਤੋੜ ਗਏ ਜੀ।
ਜੀ ਜੀ।
ਇੱਕ ਦੇ ਇੱਕ ਦੀ ਹੋਰ ਹੱਥ 'ਚ ਚੋਟ ਹੈ, ਇੱਕ ਦੇ ਤੋਂ ਬਾਹਲੀ ਚੋਟ ਹੈ ਮੁੰਡੇ ਦੇ। ਹੂੰ।
ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ?
ਪੁਲਿਸ ਪ੍ਰਸ਼ਾਸਨ ਸੌ ਨੰਬਰ 'ਤੇ ਫੋਨ ਕੀਤਾ ਸੀ, ਇੱਥੇ ਆਏ ਸੀ, ਉਹ ਇੱਥੋਂ ਬਿਊਰਾ ਕਰਕੇ ਚਲੇ ਗਏ, ਕੋਈ ਕੋਈ ਸੁਣਵਾਈ ਨਹੀਂ ਕੀਤੀ ਜੀ।
ਜੀ ਜੀ।
ਨਹੀਂ ਕੀਤੀ ਹੈ। ਜਿਹੜੀ ਗੁੰਡਾਗਰਦੀ ਹੈ, ਜਿਹੜੀ ਨਸ਼ੇੜੀ ਬੰਦੇ ਨੇ, ਨਸ਼ਾ ਬਹੁਤ ਚੱਲਦਾ, ਆਪਾਂ ਦੇਖ ਰਹੇ ਹਾਂ ਪੰਜਾਬ ਦੇ ਅੰਦਰ ਸਭ ਤੋਂ ਜ਼ਿਆਦਾ ਗੁੰਡਾਗਰਦੀ ਹੈ ਇੱਥੇ, ਇੰਨੀ ਜਿੱਥੇ ਕਿੱਥੇ ਵੀ ਨਹੀਂ ਹੈਗੀ ਹੈ।
ਹਾਂਜੀ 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 ਹਾਂਜੀ
ਆਪਾਂ ਸਾਰੇ ਤੁਰਦੇ ਫਿਰਦੇ ਦੇਖਦੇ ਨੇ। ਆਪਾਂ ਤਾਂ ਦੋ ਰੋਟੀ ਕਰਕੇ ਖਾਣੀ, ਕਿਸੇ ਦੀ ਚੋਰੀ ਚੱਪਾ ਨਹੀਂ ਕਰਨੀ ਹੈ ਜੀ।
ਹਾਂਜੀ
ਤੇ ਵਿਚਾਰੇ ਗਰੀਬ ਬੰਦੇ ਨੇ, ਇਹਨਾਂ ਦੀ ਮਾਰ ਕੁੱਟ ਕਰਦੇ ਨੇ ਇਹ, ਤੇ ਜਿੱਥੇ ਮਰਜ਼ੀ ਘੇਰ ਲੈਂਦੇ ਆ ਕਦੇ ਕਦੇ ਤਾਂ। ਤੇ ਆਪਾਂ ਇਹ ਸੋਚਦੇ ਨੇ ਕਿ ਗੁੰਡਾਗਰਦੀ ਖਤਮ ਹੋਣੀ ਚਾਹੀਦੀ ਹੈ, ਪੁਲਿਸ ਪ੍ਰਸ਼ਾਸਨ ਇਹਨਾਂ ਤੋਂ ਕਾਰਵਾਈ ਕੀਤੀ ਜਾਵੇ ਤੇ ਸਖਤ ਤੇ ਸਖਤ ਇਹਨਾਂ ਨੂੰ ਫੜਨਾ ਚਾਹੀਦਾ।
ਠੀਕ
ਆਪਣਾ ਅਵਤਾਰ ਸਿੰਘ ਹੈ ਜੀ।
ਹਾਂਜੀ। ਬਾਈ ਜੀ, ਕਿੱਥੇ ਰਹਿਸ਼ ਆਪਣੀ? ਇੱਥੇ ਨੇੜੇ ਹੀ ਹੈ?
ਆਪਣੀ ਬਿਲਕੁਲ ਨਾਲ ਹੀ ਆਈ ਕੋਠੀ।
ਜੀ।
ਹਾਂ,
ਸੋ ਜਿਹੜੀ ਇਹ ਘਟਨਾ ਵਾਪਰੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਆ ਜੀ ਵੀ ਅਸੀਂ ਤਾਂ ਪਏ ਸੀ ਅੰਦਰ, ਠੀਕ ਹੈ ਜੀ।
ਹਾਂਜੀ
ਜਦੋਂ ਇਹ ਭੱਜ ਕੇ ਗਿਆ ਮੁੰਡਾ, ਇਹਨੇ ਬੈਲ ਮਾਰੀ ਆ। ਜਦੋਂ ਬੈਲ ਮਾਰੀ, ਅਸੀਂ ਬਾਹਰ ਆਏ ਤਾਂ ਸੱਤ ਅੱਠ ਬੰਦੇ ਸੀਗੇ ਇਹ।
ਹਾਂਜੀ
ਇਹਨਾਂ ਕੋਲ ਦੋ ਮੋਟਰਸਾਈਕਲਾਂ ਤੇ ਸੀਗੇ, ਰੌੜਾਂ ਸੀਗੀਆਂ। ਬੰਦੇ ਆਪਾਂ ਕੋਈ ਪਛਾਣੇ ਨਹੀਂ, ਆਪਾਂ ਐਂ ਕਹਿ ਦਈਏ, ਠੀਕ ਹੈ ਜੀ। ਪਰ ਇਹ ਅਸੀਂ ਰਾਤ ਦੇ ਹੀ ਪੁਲਿਸ ਕੋਲ ਤੁਰੇ ਫਿਰਦੇ ਆ, ਠੀਕ ਹੈ ਜੀ।
ਜੀ।
ਅਸੀਂ ਵੀ ਖੁਦ ਗਿਆ, ਮੇਰੀ ਵੀ ਚੰਡੀਗੜ੍ਹ ਗੱਲ ਹੋਈ ਆ ਉਹਨਾਂ ਦੇ ਨਾਲ, ਉਹਨਾਂ ਦੇ ਨਾਲ ਫੋਨ ਤੇ ਨੰਬਰ ਵੀ ਲਿਖਾਇਆ, ਠੀਕ ਹੈ ਜੀ।
ਹਾਂਜੀ। ਜੀ।
ਇਹ ਸ਼ਰੇਆਮ ਗੁੰਡਾਗਰਦੀਆਂ ਚੱਲ ਪਈਆਂ, ਇੱਥੇ ਕੋਈ ਵੀ ਸੁਣਵਾਈ ਨਹੀਂ।
ਜੀ।
ਰਾਤ ਇਹਨੂੰ ਰਾੜ ਲੈ ਕੇ ਉਹ ਮਾਰਨ ਨੂੰ ਪੈ ਗਏ ਸੀ, ਇਹ ਤਾਂ ਇੱਥੇ ਡਿੱਗੀ ਪਈ ਸੀ ਜਦੋਂ ਮੁੰਡਾ ਸਾਡੇ ਕੋਲੇ ਗਿਆ।
ਅੱਛਾ ਜੀ। ਜੀ।
ਅਸੀਂ ਆ ਕੇ ਜਦੋਂ ਦੇਖਿਆ, ਇਹਨੂੰ ਪਾਣੀ ਪੂਣੀ ਪਿਆਇਆ, ਇਹਨੂੰ ਫੇਰ ਹੋਸ਼ ਆਇਆ। ਇਹਨਾਂ ਦਾ ਪਤਾ ਹੀ ਨਹੀਂ ਸੀਗਾ ਵੀ ਆਹ ਕੀ ਹੋ ਗਿਆ। ਮੁੰਡੇ ਜਾ ਕੇ ਜਿਹੜੇ ਨੇ ਉਹ ਕੰਧਾਂ ਟੱਪ ਕੇ ਜੋ ਇੱਧਰ ਪਰਲੇ ਪਾਸੇ ਦੀ ਡਿੱਗੇ ਨੇ। ਫਿਰ ਅਸੀਂ ਆ ਕੇ ਦੇਖਿਆ ਵੀ ਆਹ ਸਾਰਾ ਕੁਛ ਤੇ ਤੋੜ ਭੰਨ ਹੋਈ ਪਈ ਆ, ਸਾਰਾ ਕੁਛ ਮੋਟਰਸਾਈਕਲ ਭੰਨੇ ਪਏ ਨੇ, ਵੀ ਇਹ ਕੀ ਕੁਛ ਹੋਇਆ।
ਜੀ। ਜਿਹੜੀਆਂ ਹਰ ਰੋਜ਼ ਘਟਨਾਵਾਂ ਦੇਖੋ ਜਿਹੜੀਆਂ ਲੁੱਟ ਖੋਹ ਦੀਆਂ ਵਾਪਰ ਰਹੀਆਂ ਨੇ, ਆਮ ਜੇ ਆਪਾਂ ਗੱਲ ਕਰੀਏ ਤਾਂ ਮਜ਼ਦੂਰ ਜਾਂ ਕਿਸਾਨ ਜਾਂ ਕਿਸੇ ਵੀ ਵਰਗ ਦਾ, ਭਾਵੇਂ ਕਿਸੇ ਦੀ ਦੁਕਾਨ 'ਤੇ ਕੰਮ ਕਰਦਾ, ਤਾਂ ਇੱਕ ਸਹਿਮ ਬਣਿਆ ਹੋਇਆਗਾ। ਦਿਨ ਛਿਪਣ ਤੋਂ ਪਹਿਲਾਂ ਪਹਿਲਾਂ ਅਗਲਾ ਘਰ ਵੜਨ ਦੀ ਕੋਸ਼ਿਸ਼ ਕਰਦਾਗਾ। ਤੁਸੀਂ ਵੀ ਦੇਖਦੇ ਹੋ ਅਵਤਾਰ ਸਿੰਘ ਜੀ, ਹਰ ਰੋਜ਼ ਵਾਪਰ ਰਹੀਆਂ ਘਟਨਾਵਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਈ ਰੋਡ ਤਾਂ ਸਰ ਇਹੋ ਜਿਹੇ ਨੇ ਜਿਹੜਾ ਦਿਨ ਛਿਪਣ ਵੀ ਨਹੀਂ ਦਿੰਦੇ ਬੰਦੇ। ਉਹ ਕਹਿੰਦੇ ਨੇ ਪਹਿਲਾਂ ਪਹਿਲਾਂ ਚਲੋ ਉੱਥੇ, ਐ ਨਹੀਂ ਪਤਾ ਵੀ ਕੀ ਲੁੱਟਾਂ ਖੋਹ ਆ ਜਾ।
ਠੀਕ ਹੈ ਜੀ। ਆਹ ਹੁਣ ਸ਼ਰੇਆਮ ਦੋ ਬੱਚੇ ਸੀ ਘਰੇ ਇਕੱਲੇ, ਔਰਤ ਸੀ, ਐਦੂ ਗੁੰਡਾਗਰਦੀ ਕੀ ਹੋਊਗੀ ਜੇ ਆਪਾਂ ਲਾਈਏ? ਠੀਕ ਹੈ ਜੀ। ਅਸੀਂ ਆਪਣੇ ਐਮ ਐਲ ਏ ਜਿਹੜੇ ਨੇ ਮੀਤ ਸ- ਮੀਤ ਹੇਅਰ ਸਾਹਿਬ ਜਾਂ ਐਸ ਐਸ ਪੀ ਸਾਹਿਬ ਜਾਂ ਡੀ ਸੀ ਸਾਹਿਬ, ਅਸੀਂ ਉਹਨਾਂ ਨੂੰ ਇਹ ਚੀਜ਼ ਦੀ ਮੰਗ ਕਰਦੇ ਹਾਂ ਵੀ ਇਹ ਚੀਜ਼ਾਂ ਤੇ ਨਕੇਲ ਪਾਈ ਜਾਵੇ। ਠੀਕ ਹੈ ਜੀ। ਜੋ ਨਸ਼ਾ ਵਿਕਦਾ, ਕਿੱਥੋਂ ਵਿਕਦਾ, ਕਿਵੇਂ ਵਿਕਦਾ, ਠੀਕ ਹੈ ਜੀ, ਇਹ ਗਾਹਾਂ ਦੀ ਗਾਹਾਂ ਇਹ ਚੀਜ਼ਾਂ ਕਿਵੇਂ ਹੋ ਰਹੀਆਂ ਨੇ, ਕੋਈ ਵੀ ਇਹਦੇ ਬਾਰੇ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਕੱਲ੍ਹ ਇਕੱਲੇ ਰਹਿਣ ਦਾ ਤਾਂ ਬਿਲਕੁਲ ਟਾਈਮ ਹੀ ਨਹੀਂ ਆ ਗਿਆ। ਅਸੀਂ ਵੀ ਅੱਜ ਕੱਲ੍ਹ ਬੋਲ ਰਹੇ ਹਾਂ, ਸਾਨੂੰ ਨਹੀਂ ਪਤਾ ਵੀ ਉਸ ਅਸੀਂ ਬਿਆਨ ਦੇ ਰਹੇ ਹਾਂ, ਸ਼ਾਮ ਨੂੰ ਉਹ ਸਾਨੂੰ ਸਿੱਟ ਲੈਣਗੇ। ਅੱਜ ਕੱਲ੍ਹ ਇਹ ਚੀਜ਼ ਤਾਂ ਖਤਮ ਹੀ ਹੋ ਗਈ ਨਾ ਜੀ। ਅੱਜ ਕੱਲ੍ਹ ਤਾਂ ਗੁੰਡਾਗਰਦੀ ਸ਼ਰੇਆਮ ਚੱਲ ਪਈ ਵੀ। ਇਸ ਕਰਕੇ ਅਸੀਂ ਸੀ ਐਮ ਸਾਹਿਬ ਨੂੰ ਲਾ ਲਓ, ਡੀ ਸੀ ਸਾਹਿਬ ਨੂੰ ਲਾ ਲਓ, ਐਸ ਐਸ ਪੀ ਸਾਹਿਬ ਮਾਨਯੋਗ ਨੂੰ ਲਾ ਲਓ, ਐਸ ਐਚ ਓ ਸਾਹਿਬ ਨੂੰ ਲਾ ਲਓ, ਵੀ ਅਸੀਂ ਇਹ ਕਹਿੰਦੇ ਹਾਂ ਵੀ ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਇਆ ਜਾਵੇ।
परेशान कर रहा है ये।
ਹਾਂਜੀ, ਕੀ ਨਾਮ ਜੀ?
बीरू।
ਹਾਂ ਵੀਰੂ ਜੀ, ਜਿਹੜੇ ਮਤਲਬ ਇੱਥੇ ਕੁੱਟਮਾਰ ਕਰਕੇ ਗਏ ਨੇ, ਤੁਸੀਂ ਉਹਨਾਂ ਨੂੰ ਜਾਣਦੇ ਹੋ?
हाँ, जानता हूँ मैं, एक एक दो बंदे जानता हूँ।
ਅੱਛਾ, ਕਿਵੇਂ ਜਾਣਦੇ ਹੋ?
वो उधर ही रहते हैं पार। हमें भी हम मुझे मुझे भी धमकी दी थी मारने की उसने कि तेरे को भी मारूंगा, बीरू को भी मारूंगा। और फ़ोन पे भी गल हुई है, उस पर भी बता रहा है कि हाँ, फ़ोन पे भी रिकॉर्डिंग आप धमकी दे रहा है कि बीरू को ही मारना है, बीरू को, उसको उसको भी कमरे पे रहने नहीं देंगे, इधर भरना नहीं।
कौन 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 है, क्या नाम उसका?
उसका नाम है राजा बाबू।
जी।
हाँ, वो वो उस उसके साथ है लड़के हैं दस बारह,
के साथ लड़के हैं दो चार
हम्म।
वो मारने के लिए हर वक्त तैयार रहता है।
अच्छा, काम क्या करता हूँ?
हाँ, के काम ऐसा ही करता है, फेरी का, कबाड़े का, कबाड़े का काम करता है वो, और मारने के लिए फिरता रहता है वो।
अच्छा। हम्म। हम्म। तुम्हारे साथ पहला कब झगड़ा हुआ था?
पहले दस बारह दिन पहले हुआ था झगड़ा झगड़ा एक तारीख को हुआ था मेरे साथ झगड़ा, उसके साथ दो तीन बार झगड़ा हो चुका है मेरे साथ। अब मैं आज भी आज भी हो गया था मेरे साथ झगड़ा।
आपने अ, आप कह रहे हो आपको मारने की धमकी दे रहे हैं, जहाँ आपसे पहले भी झगड़ा हुआ है, तो आपने कोई उसकी कंप्लेंट नहीं की पुलिस प्रशासन?
हाँ हाँ, कंप्लेंट की थी, इधर कोई भी नहीं, कोई भी कार्रवाई नहीं करता है, कोई कार्रवाई होती नहीं है इधर।
अच्छा, कौन नहीं होती?
पंजाब के अंदर नहीं होती,
जी, कौन से थाने में दी थी?
इधर सिटी टू में।
सिटी में दी थी।
हाँ,
जी, अब क्या मांग करते हैं?
अब मदद है यही कि इतना जो भी है हमें धमकी नहीं दे, वो सुधार में आ जाए, बस इतनी वो।
आपका नाम क्या है?
अशोक कुमार जी।
जी, आपके साथ क्या रफड़ा उसका?
यही लफड़ा है उसका, दारू पी के रात को नाटक करता है वो, शाम को आके धमकियां देता है मारने तोड़ने की क्या ये कर।
हाँ, किधर किधर है आप, किधर रहते हो?
उधर ही रहते हैं जी, ट्राइडेंट के पास।
किधर? जी जी अच्छा।
हाँ जी, ट्राई वो मेरे बगल में, मेरे बेड़े में ही रहता है, कमरे के अलग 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 कमरा है।
हम्म।
और रोज़ उसका रोज़ का नियम है लड़ाई करना, दारू पी के लो ये करना, और दो चार बंदों को लेके आता है, खवाता है पियाता है सबको, ऐसे ही करता है वो। हाँ जी।
मतलब जो राजा बाबू है पूरा बदमाश बन।
रा हाँ राजा बाबू ये पूरा मतलब गैंग स्टार बोलता है कि हम गैंग स्टार बनेंगे।
अच्छा
ये इतना डॉन बनना है कि आजकल किसी की नहीं सुनता है वो।
जी।
हाँ जी।
अभी हमारे मुँह पे ये किसी को इनको गालियाँ देता है, ये ये वो है कि सबको मानता नहीं है ये किसी को।
आपको भी धमकी दी है?
आप मेरे को भी धमकी दिया है वो। रात रात नहीं, अभी हम उसको समझा देते हैं दो तीन दिन से, लेकिन रात को तो ज़्यादा ही फ़ोन पे बोल रहा था, ज़्यादा ही धमकी दे रहा था ये।
आपने पुलिस पुलिस के पास नहीं गए?
हाँ जी, इसलिए तो इसलिए हम कहते हैं इसको सुधार कराओ, बढ़िया रहेगा, क्योंकि फिर किसी दिन ज़्यादा हो जाएगा।
ਹਾਂਜੀ ਸਰ, ਜਿਹੜੇ ਛੇ ਤਰੀਕ ਦੀ ਰਾਤ ਨੂੰ ਸੰਘੇੜਾ ਚੌਂਕ, ਅ, ਸੰਘੇੜਾ ਰੋਡ ਤੇ ਅ, ਸੰਧੂ ਪੱਤੀ ਦੇ ਵਿੱਚ ਇੱਕ ਘਰ ਦੇ ਵਿੱਚ ਕੁਝ ਵਿਅਕਤੀਆਂ ਨੇ ਵੜ ਕੇ ਉਹਨਾਂ ਦੀ ਕੁੱਟਮਾਰ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਦੋਸ਼ ਲਾਇਆ ਵੀ ਸਾਡਾ ਕੁਝ ਨਗਦੀ ਸਮਾਨ ਲੈ ਗਏ ਤੇ ਭੰਨ ਤੋੜ ਕਰ ਗਏ। ਪੂਰਾ ਮਾਮਲਾ ਕੀ ਹੈ ਤੇ ਉਹਨਾਂ ਤੇ ਅ, ਬਣਦੀ ਕਾਰਵਾਈ ਕੀ ਕੀਤੀ ਗਈ ਹੁਣ ਤੱਕ ਜੀ?
ਇਹਦੇ 'ਚ ਤਿੰਨ ਬੰਦੇ ਫੱਟੜ ਹੋਏ ਸੀ, ਸੱਟ ਲੱਗੀ ਸੀ, ਤਿੰਨੇ ਬੰਦੇ ਦਾਖਲ ਸੀਗੇ। ਮਨੀਸ਼ ਕੁਮਾਰ ਇੱਕ ਦਾ, ਮਨੀਸ਼ ਕੁਮਾਰ ਪੁੱਤਰ ਓਮ ਪ੍ਰਕਾਸ਼, ਸੰਘੇੜਾ ਰੋਡ ਬਰਨਾਲਾ। ਇਹਦੇ ਨਾਲ ਦੋ ਹੋਰ ਆ, ਗੁਰਪ੍ਰੀਤ ਤੇ ਸੰਦੀਪ, ਇਹ ਦਾਖਲ ਹੋਏ ਸੀ। ਇਹਨਾਂ ਦੇ ਬਿਆਨ ਤੇ ਮੁਕੱਦਮਾ ਨੰਬਰ ਦੋ ਸੌ ਤਿਹੱਤਰ ਬਣਦੀਆਂ ਸੈਕਸ਼ਨਾਂ ਤਹਿਤ ਦਰਜ ਕਰਕੇ ਬਣਦੀਆਂ ਸੈਕਸ਼ਨਾਂ ਤਹਿਤ ਦਰਜ ਕਰ ਦਿੱਤਾ ਹੈਗਾ ਤੇ ਬਰਖਲਾਫ ਹੈਗਾ ਗਾ ਰਾਜਾ ਬਾਬੂ, ਸੱਤ ਅੱਠ ਨਾਮਾਲੂਮ ਵਿਅਕਤੀ ਆ। ਤਫਤੀਸ਼ ਜਾਰੀ ਹੈ, ਜਿਵੇਂ ਅੱਗੇ ਤੱਥ ਸਾਹਮਣੇ ਆਉਣਗੇ ਉਸ ਤਰ੍ਹਾਂ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ।
ਅ, ਮਾਮਲਾ ਕੀ ਸਾਹਮਣੇ ਆਇਆ ਵੀ ਕੀ ਇਹ ਲੁੱਟ ਖੋਹ ਦਾ ਸੀ ਜਾਂ ਕੋਈ ਹੋਰ ਕੋਈ ਨਿੱਜੀ ਰੰਜਿਸ਼ ਸੀਗੀ?
ਇਹਨਾਂ ਦਾ ਕੋਈ ਨਿੱਜੀ ਰੰਜਿਸ਼ ਸੀ। ਇਹ ਦੋਨੋਂ ਸਾਰੇ ਜਾਣੇ ਜਿਹੜੇ ਸਿਰ ਦੇ ਵਾਲ ਹੁੰਦੇ ਨੇਗੇ, ਇਹ ਖਰੀਦ ਕੇ ਅੱਗੇ ਵੇਚਦੇ ਆ। ਫਿਲਹਾਲ ਤਾਂ ਇੰਨਾ ਕੁ ਪਤਾ ਲੱਗੇ ਵੀ ਇਹ ਵਾਲ ਖਰੀਦਦੇ ਨੇਗੇ, ਅੱਗੇ ਵੇਚਦੇ ਆ। ਇਹਨਾਂ ਦੇ ਇਹੀ ਆਪਸ ਵਿੱਚ ਕੋਈ ਫੇਰੀ ਪੂਰੀ ਪਾਉਣ ਦਾ ਹੀ ਚੱਕਰ ਆ। ਬਾਕੀ ਜਦੋਂ ਮੁਲਜ਼ਮ ਫੜੇ ਜਾਣਗੇ ਉਦੋਂ ਕਲੀਅਰ ਹੋ ਜੂਗੀ ਕਹਾਣੀ।
ਅੱਛਾ, ਅੱਠਾਂ ਵਿੱਚੋਂ ਕੋਈ ਗ੍ਰਿਫਤਾਰ ਤਾਂ ਨਹੀਂ ਕੀਤੀ ਜੀ?
ਨਹੀਂ, ਹਜੇ ਗ੍ਰਿਫਤਾਰੀ ਬਾਕੀ ਹੈ ਜੀ। ਸੰਦੀਪ ਕੁਮਾਰ ਦਾ ਮੋਟਰਸਾਈਕਲ ਉਸ ਘਰੋਂ ਪਏ ਨਗਦੀ ਪੈਸੇ ਚੱਕਣੇ ਬਿਆਨ ਵਿੱਚ ਦਰਜ ਕਰਵਾਇਆ। ਉਹਨਾਂ ਨੇ ਇੱਕ ਮੋਟਰਸਾਈਕਲ ਘਰੋਂ ਲੈ ਗਏ ਸੀਗੇ ਤੇ ਇੱਕ ਮੋਬਾਈਲ ਓਪੋ ਦਾ ਖੋਹ ਕੇ ਲੈ ਗਏ ਸੀ। ਮੋਟਰਸਾਈਕਲ ਇਹਨਾਂ ਨੇ ਜਾ ਕੇ ਟਰਾਈਡੈਂਟ ਫੈਕਟਰੀ ਦੇ ਏਰੀਏ 'ਚ ਪੈਂਦਾ ਪ੍ਰੇਮ ਨਾਗਰ, ਉੱਥੇ ਰਾਮਦੇਵ ਨਾਗਰ ਪੈਂਦਾ ਗਾ, ਉੱਥੇ ਇਹਨਾਂ ਨੇ ਮੋਟਰਸਾਈਕਲ ਨੂੰ ਅੱਗ ਲਾ ਦਿੱਤੀ ਸੀ। ਮੋਟਰਸਾਈਕਲ ਉਹ ਸੜਿਆ ਹੋਇਆ ਕਬਜ਼ੇ ਵਿੱਚ ਲੈ ਆਏ।
ਤੇ ਕੁਝ ਨਗਦੀ ਕਿੰਨਾ ਕੁ ਦੱਸਿਆ ਜੀ ਜਦੋਂ ਪੈਸੇ ਲੱਗੇ?
ਨਗਦੀ ਸਵਾ ਕੁ ਲੱਖ ਦੇ ਕਰੀਬ ਦਾ।